ਨੂੰ ਸਿੱਖਣ ਦੀ ਲੋੜ ਹੈਗੀ ਆ, ਹਨਾ। ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਇੱਕ ਅਜਿਹੇ ਸੂਬੇ ਆ ਵੀ ਜਿੱਥੇ ਤੁਹਾਨੂੰ ਭਾਸ਼ਾ ਜਿਹੜੀ ਉਹ ਬੋਲਣ ਦੇ ਪੈਸੇ ਦਿੱਤੇ ਜਾਂਦੇ ਆ, ਤੇ ਦੂਜੇ ਪਾਸੇ ਉਹ ਹੈਗੇ ਆ ਬਾਈ ਜੀ ਜਿੱਥੇ ਜੁਰਮਾਨੇ ਲਾਏ ਜਾਂਦੇ ਆ। ਤੇ ਆਪਾਂ ਕੈਨੇਡਾ ਤੋਂ ਗੱਲ ਕਰ ਰਹੇ ਆ ਬਾਈ ਜੀ। ਜੇ ਕਿਸੇ ਦਾ ਕੋਈ ਸਵਾਲ ਜਵਾਬ, ਕੋਈ ਕੈਨੇਡਾ ਆਉਣਾ ਚਾਹੁੰਦਾ ਹੈਗਾ, ਤਾਂ ਤੁਸੀਂ ਬਿਨਾਂ ਕਿਸੇ ਝਿਜਕ ਦੇ ਕੋਈ ਵੀ ਸਵਾਲ ਜਵਾਬ ਬਾਈ ਜੀ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਬਾਈ ਜੀ ਤੁਹਾਨੂੰ ਸਹੀ ਜਾਣਕਾਰੀ ਦੇਣ ਦੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਦੇਖੀਏ ਤੁਹਾਨੂੰ ਗੁੰਮਰਾਹ ਹੀ ਕੀਤਾ ਜਾਂਦਾ, ਚਾਹੇ ਉਹ ਏਜੰਟ ਹੋਣ ਤੇ ਚਾਹੇ ਉਹ ਕੋਈ ਹੋਰ, ਹਨਾ, ਜਿਹੜੇ ਵੀ ਮੰਨ ਲਾ, ਕਿਉਂਕਿ ਬਿਜ਼ਨਸ ਆ ਬਾਈ ਜੀ ਖੋਲ੍ਹੇ ਹੋਏ ਕੈਨੇਡਾ ਦੇ ਲਈ। ਤੇ ਕੋਸ਼ਿਸ਼ ਆਪਣੀ ਇਹੀ ਹੁੰਦੀ ਹੈ ਵੀ ਤੁਹਾਨੂੰ ਸਹੀ ਜਾਣਕਾਰੀ ਦਿੱਤੀ ਜਾਵੇ, ਤੁਸੀਂ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਜੇ ਤੁਸੀਂ ਆਉਣਾ ਵੀ ਚਾਹੁੰਦੇ ਆ ਤੁਹਾਨੂੰ ਗਾਈਡ ਕੀਤਾ ਜਾਵੇ, ਤੁਹਾਨੂੰ ਦੱਸਿਆ ਜਾਵੇ ਬਾਈ ਜੀ ਜੋ ਮੁਸ਼ਕਲਾਂ ਇੱਥੇ ਆ ਰਹੀਆਂ, ਹਨਾ, ਤਾਂ ਜੋ ਜਿਹੜੀਆਂ ਉਹ ਮੁਸ਼ਕਲਾਂ ਤੁਸੀਂ ਫੇਸ ਨਾ ਕਰੋ, ਹਨਾ। ਬਹੁਤ ਸਾਰੇ ਜਵਾਕ ਆ ਜਿਹੜੇ ਇਸ ਟਾਈਮ ਮੁਸ਼ਕਲ ਦੇ ਵਿੱਚ ਵੀ ਹੈਗੇ ਆ। ਕਿਸੇ ਨੂੰ ਕੋਈ ਕੰਮ ਕਰਨ ਤੋਂ ਇੱਥੇ ਭੱਜਦਾ ਨਹੀਂ ਬਾਈ ਜੀ, ਸਾਰੇ ਕੰਮ, ਕਿਉਂਕਿ ਜ਼ਿਆਦਾਤਰ ਤੁਸੀਂ ਜਿਹੜਾ ਕੋਈ ਕੈਨੇਡਾ ਦੇ ਵਿੱਚੋਂ ਵਾਪਸ ਜਾਂਦਾ, ਜਦੋਂ ਕਿਸੇ ਕੋਈ ਚੈਨਲ ਉਹਦੀ ਇੰਟਰਵਿਊ ਕਰਦਾ ਹੈਗਾ ਤੇ ਥੱਲੇ ਕਮੈਂਟ ਇਹੀ ਸੁਣੇ ਜਾਂਦੇ ਆ, ਇਹ ਤੋਂ ਕੰਮ ਨਹੀਂ ਹੋਇਆ ਹੋਣਾ, ਇਹ ਤਾਂ ਵਾਪਸ ਆ ਗਿਆ, ਹਨਾ। ਵੀ ਇਹ ਜ਼ਿਆਦਾਤਰ ਆਹੀ ਹੁੰਦਾ ਵੀ ਤੁੱਕੇ ਛੱਡੇ ਜਾਂਦੇ ਆ ਥੱਲੇ ਕਮੈਂਟਾਂ ਦੇ ਵਿੱਚ ਵੀ ਇਹ ਤੋਂ ਕੰਮ ਨਹੀਂ ਹੋਇਆ। ਬਾਈ ਜੀ, ਜਿਹੜਾ ਮਾਂ ਦਾ ਪੁੱਤ, ਮਾਂ ਦੀ ਧੀ, ਹਨਾ, ਜਿਹੜਾ ਕੈਨੇਡਾ ਆ ਗਿਆ ਇੱਕ ਵਾਰੀ, ਉਹ ਕੰਮ ਤੋਂ ਕੋਈ ਨਹੀਂ ਭੱਜਦਾ ਤੇ ਹਰੇਕ ਬੰਦਾ ਬਾਈ ਜੀ ਕੰਮ ਕਰਨ ਆਉਂਦਾ, ਐਡੀ ਵੀ ਕੋਈ ਗੱਲ ਹੈ ਨਹੀਂ ਗੀ। ਪਰ ਸਮੱਸਿਆ ਉੱਥੇ ਆ ਜਾਂਦੀ ਹੈਗੀ ਆ ਵੀ ਜਦੋਂ ਕੰਮ ਮਿਲੇ ਹੀ ਨਾ। ਹੁਣ ਗੱਲ ਇਹ ਆ ਵੀ ਸਾਰਾ ਕੁਛ ਜਿਵੇਂ ਕਹਿ ਦਈਏ ਕਿਰਾਏ ਦਾ ਮੁਲਕ ਹੈ ਇਹ, ਹਨਾ। ਜੇ ਆਪਾਂ ਕੈਨੇਡਾ ਦੇ ਆਪਦੇ ਕੁਛ ਕੁ ਸੜਕਾਂ ਦੀ ਗੱਲ ਕਰੀਏ, ਕੁਛ ਕੁ ਰੋਡਾਂ ਦੀ ਗੱਲ ਕਰੀਏ, ਤਾਂ ਕੈਨੇਡਾ ਅੱਜ ਵੀ ਜਿਹੜਾ ਬ੍ਰਿਟਿਸ਼ ਮੰਨ ਲਾ, ਹਨਾ, ਯੂਕੇ ਨੂੰ, ਮਹਾਰਾਣੀ ਨੂੰ ਅੱਜ ਵੀ ਇੱਥੋਂ ਜਿਹੜਾ ਕਈ ਰੋਡਾਂ ਦਾ ਕਿਰਾਇਆ ਦਿੱਤਾ ਜਾਂਦਾ। ਕੋਈ ਕੁਝ ਕੁ ਮੰਨ ਲਾ ਜ਼ਮੀਨ ਦਾ ਕੁਝ ਕੁ ਹਿੱਸਾ ਉਹ ਹਜੇ ਵੀ ਮਹਾਰਾਣੀ ਮਤਲਬ ਕਿ ਐਲਿਜ਼ਾਬੈਥ ਦੇ ਅੰਡਰ ਆਉਂਦਾ ਇੱਥੇ। ਵੀ ਜਿਵੇਂ ਕਹਿ ਦਈਏ ਇਹ ਮੁਲਕ ਹਜੇ ਸਾਰਾ ਕੁਝ ਕੁ ਜਿਹੜਾ ਹਿੱਸਾ ਇਹਦਾ ਕਿਰਾਏ 'ਤੇ ਹੀ ਆ, ਹਜੇ ਵੀ ਕਿਰਾਏ 'ਤੇ ਆ। ਤੇ ਫਿਰ ਕਿਰਾਏ ਵਾਲੇ ਮੁਲਕ ਦੇ ਵਿੱਚ ਬਈ ਜਿਹੜਾ ਆਊਗਾ ਤੇ ਕਿਰਾਇਆ ਤਾਂ ਬਾਈ ਜੀ ਉਹਨੂੰ ਵੀ ਦੇਣਾ ਪਊਗਾ ਜੀ। ਤੇ ਇਸੇ ਕਰਕੇ ਫਿਰ ਬਾਈ ਜੀ ਜਦੋਂ ਕੋਈ ਵੀ ਜਵਾਕ ਆਉਂਦਾ ਹੈਗਾ, ਉਹ ਕੰਮ ਧੰਦਾ ਲੱਭਦਾ, ਜਦੋਂ ਉਹਨੂੰ ਕੰਮ ਨਹੀਂ ਮਿਲਦਾ ਤੇ ਕਿਰਾਏ ਤਾਂ ਬਾਈ ਜੀ ਸਾਰੇ ਉੱਤੇ ਚੜ੍ਹੇ ਹੀ ਪਏ ਹੁੰਦੇ ਆ। ਮੰਨ ਲਾ ਬਸ ਮਹੀਨੇ ਦਾ ਤਾਂ ਕੀ ਆ, ਤੁਸੀਂ ਵੀ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝਦੇ ਹੋਵੋਗੇ ਵੀ ਮਹੀਨਾ ਤਾਂ ਬਾਈ ਜੀ ਉਂਗਲ ਮੰਨ ਲਓ ਚੁਟਕੀ ਮਾਰ ਕੇ ਲੰਘ ਜਾਂਦਾ, ਜੇ ਆਪਾਂ ਸਿੱਧੇ ਸ਼ਬਦਾਂ 'ਚ ਕਹੀਏ ਤੇ ਮਹੀਨਾ ਤਾਂ ਬਾਈ ਜੀ ਲੰਘ ਹੀ ਜਾਂਦਾ ਥੋੜ੍ਹੇ ਕੁ ਟਾਈਮ 'ਚ ਹੀ, ਤੇ ਅਗਲੇ ਮਹੀਨੇ ਦਾ ਕਿਰਾਇਆ ਬਾਈ ਜੀ ਉੱਤੇ ਚੜ੍ਹਿਆ ਖੜ੍ਹਾ ਹੁੰਦਾ। ਤੇ ਜਵਾਕ ਜਿਹੜੇ ਵਿਚਾਰੇ ਮੁਸ਼ਕਲ ਦੇ ਵਿੱਚ ਵੀ ਹੈਗੇ ਆ, ਹਨਾ, ਜੇ ਕੋਈ ਮੁੜਦਾ ਹੈਗਾ ਤਾਂ ਤੁਹਾਡੇ ਵਰਗੇ ਜਿਹੜੇ ਮੰਨ ਲਾ ਕੋਈ ਹੋਰ ਬੰਦੇ ਹੁੰਦੇ ਆ, ਹਨਾ, ਜਿਵੇਂ ਜਿਨ੍ਹਾਂ ਨੇ ਸਿਰਫ ਲੱਤਾਂ ਹੀ ਖਿੱਚਣੀਆਂ ਹੁੰਦੀਆਂ, ਉਹ ਬੜਾ ਮਤਲਬ ਕਿ ਇੱਦਾਂ ਕਹਿੰਦੇ ਆ ਵੀ ਇਹ ਤੋਂ ਤਾਂ ਕੰਮ ਨਹੀਂ ਹੋਇਆ ਹੋਣਾ। ਕਿਉਂਕਿ ਹੁਣੇ ਆ ਪਿਛਲੇ ਮਹੀਨੇ ਜੇ ਮੈਂ ਚਾਰ ਪੰਜ ਇੰਟਰਵਿਊ ਜਿਹੀਆਂ ਸੁਣ ਰਿਹਾ ਸੀਗਾ, ਕੋਈ ਮੁੰਡੇ ਆ ਜਿਹੜੇ ਇੱਥੋਂ ਵਾਪਸ ਮੁੜ ਕੇ ਗਏ ਸੀਗੇ, ਤੇ ਥੱਲੇ ਮੈਂ ਕਮੈਂਟ ਦੇਖੇ ਬਾਈ ਜੀ, ਮੈਂ ਵੀ ਇਹ ਦੇਖਿਆ ਉਹਦੇ 'ਚ ਇਹੀ ਬੋਲੀ ਗਏ ਵੀ ਇਹ ਤੋਂ ਕੰਮ ਨਹੀਂ ਹੋਇਆ ਹੋਣਾ ਤਾਂ ਮੁੜ ਆਇਆ ਹੋਣਾ, ਹਨਾ, ਤੇ ਇਹ ਇੱਥੇ ਇਹਨੇ ਕੁਛ ਕੀਤਾ ਨਹੀਂ ਸੀ, ਵਿਹਲਾ ਰਹਿਣ ਗਿੱਝੇ ਆ, ਵਾਪਸ ਮੁੜ ਆਉਂਦੇ। ਬਾਈ ਜੀ, ਜਦੋਂ ਕਦੇ ਬੰਦਾ ਕੈਨੇਡਾ 'ਚ ਆ ਜਾਂਦਾ, ਕੋਈ ਵੀ ਬੰਦਾ ਵਿਹਲਾ ਰਹਿਣਾ ਹੀ ਨਹੀਂ ਚਾਹੁੰਦਾ, ਠੀਕ ਆ। ਹਰੇਕ ਬੰਦਾ ਕਮਾਈ ਕਰਨ ਆਉਂਦਾ, ਪਰ ਗੱਲ ਇਹ ਹੈ ਵੀ ਜਦੋਂ ਕੰਮ ਹੀ ਨਾ ਮਿਲੇ ਫਿਰ ਬੰਦਾ ਕਹਿ ਦਿੰਦਾ ਯਾਰ ਵੀ ਵਿਹਲਾ ਬਹਿ ਕੇ ਇੱਥੇ ਕਿਸੇ ਦੇ ਕਿਰਾਏ ਭਰਨ ਨਾਲੋਂ, ਕਿਉਂਕਿ ਤੁਸੀਂ ਇਹ ਮੰਨ ਕੇ ਚੱਲੋ ਵੀ ਜਿਹੜੇ ਘਰ ਆ ਇਹ ਵੀ ਕਿਰਾਏ 'ਤੇ ਹੀ ਆ, ਜਿਹਦਾ ਹੈਗਾ ਉਹ ਵੀ ਕਿਰਾਏ 'ਤੇ ਹੀ ਆ। ਤੁਸੀਂ ਐਂ ਨਾ ਸਮਝ ਲਓ ਵੀ ਯਾਰ ਉਹਦੇ ਕੋਲ ਤਾਂ ਆਪਦਾ ਘਰ ਆ, ਕਿਉਂਕਿ 30 ਸਾਲ ਉਹ ਵੀ ਕਿਸ਼ਤਾਂ ਭਰ ਰਿਹਾ ਹੁੰਦਾ। ਸੋ ਅਗਲਾ ਕਹਿੰਦਾ ਯਾਰ ਵੀ ਇੱਥੇ ਕਿਸੇ ਦੀਆਂ ਕਿਸ਼ਤਾਂ ਭਰਨ ਨਾਲੋਂ ਤਾਂ ਫਿਰ ਆਪਦੇ ਪਿੱਛੇ ਜ਼ਮੀਨ ਜਾਇਦਾਦ ਛੱਡ ਕੇ ਆਏ ਆ, ਵੀ ਜਦੋਂ ਕੰਮ ਹੀ ਨਹੀਂ ਮਿਲਦਾ ਅਗਲਾ ਕਹਿੰਦਾ ਯਾਰ ਵੀ ਆਪਦੀ ਜ਼ਮੀਨ ਦਾ ਜਾਇਦਾਦ ਹੀ ਜਾ ਕੇ ਸਾਂਭ ਲਈਏ, ਇੱਦੋਂ ਤਾਂ ਵਧੀਆ ਇਹੀ ਹੋ ਜਾਂਦਾ, ਹਨਾ। ਸੋ ਜੇ ਕੋਈ ਜਵਾਕ ਇੱਥੋਂ ਮੁੜਦਾ ਹੈਗਾ ਤਾਂ ਤੁਸੀਂ ਬਾਈ ਜੀ ਉਹਨੂੰ ਹੌਸਲਾ ਦਿਆ ਕਰੋ, ਹਨਾ, ਕਿਉਂਕਿ ਉਹ ਇੱਥੋਂ ਕੁਛ ਨਾ ਕੁਛ ਸਿੱਖ ਕੇ ਗਿਆ ਤੇ ਮੇਰੇ ਹਿਸਾਬ ਨਾਲ ਬਾਈ ਜੀ ਉਹ ਵਧੀਆ ਹੀ ਕਰੂਗਾ ਜੋ ਵੀ ਕਰੂਗਾ, ਹਨਾ, india ਦੇ ਵਿੱਚ ਆ ਕੇ। ਸੋ ਇਦਾਂ ਦੀ ਗੱਲ ਆ। ਨਿਊ ਰੂਲ ਕੀ ਹੈਗੇ, ਜਸਵਿੰਦਰ ਕੌਰ ਪੁੱਛ ਰਹੇ ਜੀ ਵਰਕ ਪਰਮਿਟ ਤੇ। ਵਰਕ ਪਰਮਿਟ ਤੇ ਆਪਾਂ ਜੇ ਕਹਿ ਦਈਏ ਵੀ ਦੋ ਤਰ੍ਹਾਂ ਦੇ ਰੂਲ ਬਣ ਜਾਂਦੇ ਆ। ਇੱਕ ਤਾਂ ਉਹ ਆ ਵੀ ਜਿਹੜਾ ਬੰਦਾ ਕੋਈ ਵਿਜ਼ਟਰ ਆਉਂਦਾ ਇੱਥੇ ਆ ਕੇ LMIA ਲੈਂਦਾ ਜੀ। ਇੱਕ ਹੈਗਾ ਜੀ ਜਿਹੜਾ ਸਪਾਊਸ ਕੇਸ ਤੇ ਆਉਂਦੇ ਆ, ਹਨਾ।